ਸੀਵਰੇਜ ਬੋਰਡ ਦਾ ਬਰਨਾਲਾ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾ ਰਾਜ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਗੁੰਡਾ ਰਾਜ ਚੱਕ ਦਿਆਂਗੇ, ਰੱਖ ਦਿਆਂਗੇ।
ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕਈ ਵਾਰੀ ਸ- ਅਸੀਂ ਸਮਝਦੇ ਹਾਂ, ਐਜੀਟੇਸ਼ਨ ਨਾਲ ਲੜਦੇ ਹਾਂ, ਉਹਦੇ 'ਚ ਹੁੰਦਾ ਵੀ ਉਹਨਾਂ ਦੀ ਮਜਬੂਰੀ ਹੁੰਦੀ ਹੈ। ਕੋਈ ਵੱਡੀ ਐਜੀਟੇਸ਼ਨ ਹੈ, ਉਹਦੇ 'ਚ ਉਹਨਾਂ ਨੂੰ ਪਿੱਛੋਂ ਕਿਸੇ ਨੇ ਲਲਕਾਰਾ ਮਾਰਿਆ ਹੁੰਦਾ ਵੀ ਹੁਣ ਐਂ ਕਰ ਦੋ, ਉੱਥੇ ਉਹ ਮਜਬੂਰ ਜੇ ਵੀ ਹੁੰਦੇ ਨੇ ਵੀ ਸਾਨੂੰ ਆਰਡਰ ਹੈ ਇਹ। ਆਹ ਤਾਂ ਨਿਰਾ ਮਤਲਬ ਇੱਕ ਅਹ, ਧੱਕੇਸ਼ਾਹੀ ਦੀ ਕੈਂ ਵੀ ਪੰਜ ਸੱਤ ਸ- ਬੰਦੇ ਆ ਕੇ ਦੋ ਦੋ ਮਾਰੋ ਥੱਪੜ ਇਹਨਾਂ ਦੇ, ਚੱਕੋ ਦਰੀਆਂ ਪਰੇ ਜਾਓ, ਇਸ ਆਰਾਮ ਦਿਓ ਬੱਚੋ, ਤੁਸੀਂ ਕੌਣ ਹੋ, ਇਹੋ ਜਿਹਾ ਕੁਝ ਬੋਲ ਕੇ ਵਗ ਜੇ।
ਤਾਂ ਉਸ ਗੁੰਡਾ ਰਾਜ ਦੇ ਖਿਲਾਫ ਆਏ ਆ ਜੋ ਇਹਨਾਂ ਨੇ ਬਰਨਾਲੇ ਧਰਤੀ ਤੇ ਕੱਲ ਕਰਕੇ ਦਿਖਾਇਆ। ਅਸੀਂ ਕਹਿੰਦੇ ਆ ਕਿ ਤੁਸੀਂ ਕੀ ਗੁੰਡਾਗਰਦੀ ਕਰੋਗੇ? ਜੇ ਟਾਈਮ ਮਿਲਦਾ, ਸਾਡੇ ਤੋਂ ਵੱਡਾ ਗੁੰਡਾ ਕੋਈ ਨਹੀਂ। ਇਹ ਸਾਨੂੰ ਬੜੇ ਹੀ ਛੋਟੇ ਕਾਮੇ ਸੋਚਦੇ ਨੇ ਵੀ ਯਾਰ ਇਹ ਸੀਵਰੇਜ ਸਾਫ਼ ਕਰਨ ਵਾਲੇ ਬੰਦੇ ਨੇ, ਇਹਨਾਂ ਦੀ ਕੀ ਔਕਾਤ ਹੈ। ਅਸੀਂ ਤੁਹਾਨੂੰ ਤੁਹਾਡੀ ਔਕਾਤ ਯਾਦ ਕਰਾ ਸਕਦੇ ਹਾਂ ਜੇ ਇਸ ਗੱਲ ਤੇ ਆਈਏ ਤਾਂ। ਗਰੀਬ ਬੰਦੇ ਨਾਲੋਂ ਵੱਡਾ ਗੁੰਡਾ ਕੋਈ ਨਹੀਂ ਹੈ, ਕਿਉਂਕਿ ਉਹਦੇ ਕੋਲ ਖਾਣ ਨੂੰ ਕੁਝ ਨਹੀਂ। ਜੇ ਅਸੀਂ ਆਪਦੀ ਆਈ ਤੇ ਆਏ ਤਾਂ ਤੁਹਾਨੂੰ ਸਾਹ ਲੈਣਾ ਹੀ ਮੌਤ ਹੋ ਜੂ। ਸਾਡੇ ਕੋਲ ਹੁਣ ਤਾਂ ਕੂੜੇ ਦੀਆਂ ਗੱਡੀਆਂ ਭਰੀਆਂ ਨੇ, ਟਰਾਲੀਆਂ ਭਰੀਆਂ ਨੇ ਤੇ ਸਾਡੇ ਕੋਲ ਉਹ ਟੈਂਕਰ ਵੀ ਖੜੇ ਨੇ ਜਿਹੜੇ ਕੱਲ ਤੁਸੀਂ ਸਾਡੇ ਬੰਦੇ ਕੁੱਟਮਾਰ ਕਰਕੇ ਲੈ ਕੇ ਗਏ ਸੀ, ਉਹ ਵੀ ਅਸੀਂ ਗੰਦ ਦੇ ਭਰ ਰੱਖੇ ਨੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਲਦ ਤੋਂ ਜਲਦ ਸਾਨੂੰ ਇਨਸਾਫ ਦੇਣ ਦੀ ਕਰੋ, ਨਹੀਂ ਤਾਂ ਉਹ ਟੈਂਕਰ ਵੀ ਆ ਰਹੇ ਨੇ, ਤੁਹਾਡੇ ਦਫ਼ਤਰਾਂ ਵਿੱਚ ਖਾਲੀ ਕਰਾਂਗੇ ਅਸੀਂ। ਨਾਲੇ ਟਰਾਲੀਆਂ ਮੁੱਧੀਆਂ ਕਰਾਂਗੇ ਤੁਹਾਡੇ ਦਫ਼ਤਰਾਂ ਮੂਹਰੇ, ਨਾਲੇ ਉਹ ਹੰਕਾਰੇ ਹੋਏ ਐਸਐਚਓ ਦੇ ਦਫ਼ਤਰ ਮੂਹਰੇ ਵੀ ਟਰਾਲੀ ਖਾਲੀ ਕਰਾਂਗੇ, ਜਿਹੜੇ ਨੇ ਕੱਲ ਗੁੰਡਾਗਰਦੀ ਕੀਤੀ ਹੈ। ਇਹ ਗੁੰਡਾਗਰਦੀ ਬਿਲਕੁਲ ਵੀ ਨਹੀਂ ਚੱਲੀ ਜਾਊਗੀ।